ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਹਾਈ ਕਮਾਂਡ ਆ, ਉਹਨਾਂ ਨੇ ਵੱਖ-ਵੱਖ ਅਹੁਦੇ ਜਿਹੜੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਦਿੱਤੇ, ਉਸੇ ਤਰ੍ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵੀ ਅਹੁਦੇਦਾਰੀਆਂ ਦਿੱਤੀਆਂ, ਜਿਹਦੇ ਵਿੱਚ ਜ਼ਿਲ੍ਹੇ ਦੇ ਜਿਹੜੇ ਆ ਦਿਹਾਤ ਦੇ ਪ੍ਰਧਾਨ ਬਣਾਇਆ ਗਿਆ ਸਰਦਾਰ ਲਖਵਿੰਦਰ ਸਿੰਘ ਲੱਖੀ ਹੋਰਾਂ ਨੂੰ, ਜਿਨ੍ਹਾਂ ਨੂੰ ਪਿਛਲੇ ਟਰਮ ਦੇ ਵਿੱਚ ਵੀ ਇਹਨਾਂ ਨੇ ਬਤੌਰ ਜ਼ਿਲ੍ਹੇ ਦੇ ਪ੍ਰਧਾਨਗੀ ਕੀਤੀ ਆ ਤੇ ਨਾਲ ਦੀ ਨਾਲ ਕੋਰ ਕਮੇਟੀ ਮੈਂਬਰ ਵੀ ਇਹਨਾਂ ਨੂੰ ਬਣਾਇਆ ਗਿਆ। ਸੋ ਇਹਨਾਂ ਸਾਰੇ ਲੈ ਕੇ ਜਿੱਥੇ ਬਹੁਤ ਖੁਸ਼ੀ ਦਾ ਮਾਹੌਲ ਆ, ਹਲਕਾ ਵਿਧਾਨ ਸਭਾ ਹਲਕਾ ਚੱਬੇਵਾਲ, ਮਾਲਪੁਰ, ਗੜ੍ਹਸ਼ੰਕਰ ਦੀਆਂ ਸੰਗਤਾਂ ਵੱਲੋਂ ਇਹਨਾਂ ਨੂੰ ਅੱਜ ਗੁਰਦੁਆਰਾ ਸ਼ਹੀਦਾਂ ਸਿੰਘਾਂ ਮਾਲਪੁਰ ਵਿਖੇ ਜਿੱਥੇ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ, ਉੱਥੇ ਅੱਜ ਅਸੀਂ ਇਹਨਾਂ ਨਾਲ ਵਿਸ਼ੇਸ਼ ਤੌਰ ਤੇ ਗੱਲ ਕਰਾਂਗੇ ਜਿਹੜਾ ਇਹਨਾਂ ਨੂੰ ਮਾਣ ਮਿਲਿਆ। ਸੋ ਲੱਕੀ ਭਾਈ, ਤੁਹਾਡਾ ਸਵਾਗਤ ਹੈ ਜੀ ਦਾ ਫਸਟ ਆਫ ਆਲ ਤਾਂ ਲੱਕੀ ਭਾਈ, ਜਿਹੜਾ ਤੁਸੀਂ ਪਹਿਲਾਂ ਆਪਣੇ ਟਰਮ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਕੰਮ ਕੀਤਾ, ਉਹਦੇ ਬਾਰੇ ਥੋੜ੍ਹਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਤੇ ਮੈਂ ਗੁਰੂ ਮਹਾਰਾਜ ਦਾ ਸ਼ਹੀਦਾਂ ਦੇ ਗੁਰੂ ਘਰ ਮੱਥਾ ਟੇਕਿਆ ਹੈ, ਬਹੁਤ ਬਹੁਤ ਸ਼ੁਕਰਾਨਾ ਕਰਨਾ ਹੈ, ਧੰਨਵਾਦ ਕਰਦੇ ਹਾਂ। ਔਰ ਪਹਿਲੇ ਵੀ ਦਾਸ ਨੇ ਬੜੀ ਦੇਰ ਤੋਂ 1990 ਤੋਂ ਲੈ ਕੇ ਜੋ ਪਾਰਟੀ ਦੀ ਸੇਵਾ ਕਰਦਾ ਆ ਰਿਹਾ ਹੈ, ਕਦੇ ਮੈਂਬਰ ਜਨਰਲ ਕੌਂਸਲਰ, ਕਦੇ ਯੂਥ ਦਾ ਪ੍ਰਧਾਨ, ਕਦੇ ਅਕਾਲੀ ਦਲ ਦੇ ਵੱਡੇ ਵੱਡੇ ਅਹੁਦਿਆਂ 'ਤੇ ਮਾਣ ਕੀਤਾ, ਚੇਅਰਮੈਨ ਵੀ ਰਿਹਾ ਔਰ ਪਾਰਟੀ ਵਿੱਚ ਮੈਂ ਕਮਿਸ਼ਨਰ ਵੀ ਰਿਹਾ। ਹੁਣ ਪਾਰਟੀ ਨੇ ਪਿੱਛੇ ਪ੍ਰਧਾਨ ਬਣਾਇਆ ਸੀ ਔਰ ਉਹਨੂੰ ਕੰਮਾਂ ਨੂੰ ਦੇਖਦੇ ਹੋਏ, ਕਿਉਂਕਿ ਪਾਰਟੀ ਜ਼ਿਲ੍ਹੇ ਹੁਸ਼ਿਆਰਪੁਰ ਵਿੱਚ ਜੋ ਬਹੁਤ ਵਧੀਆ ਸਾਡੇ ਵਰਕਰ ਵੀ ਹਨ ਔਰ ਵਰਕਰਾਂ ਦੇ ਕੰਮਾਂ ਕਾਜਾਂ ਦੇ ਵਿੱਚ ਵੀ ਆਪਾਂ 3 ਸਾਲ ਪੂਰੇ ਵਿਚਰੇ ਹਾਂ, ਔਰ ਉਹਨੂੰ ਦੇਖਦੇ ਹੋਏ ਪਾਰਟੀ ਨੇ ਅੱਜ ਫਿਰ ਦੁਬਾਰਾ ਜੋ ਦਾਸ ਨੂੰ ਪ੍ਰਧਾਨ ਬਣਾਇਆ ਹੈ, ਸੇਵਾ ਕਰਨ ਦਾ ਜ਼ਿਲ੍ਹੇ ਵਿੱਚ ਮੌਕਾ ਮਿਲ ਰਿਹਾ ਦਿੱਤਾ ਹੈ। ਔਰ ਆਸ ਕਰਦੇ ਹਾਂ ਕਿ ਪੂਰੀ ਤਨਦੇਹੀ ਦੇ ਨਾਲ ਸਾਰੇ ਜ਼ਿਲ੍ਹੇ ਨੂੰ ਨਾਲ ਲੈ ਕੇ, ਸਾਰੇ ਹੀ ਹਲਕਾ ਇੰਚਾਰਜਾਂ ਨੂੰ, ਸੀਨੀਅਰ ਲੀਡਰਸ਼ਿਪ ਨੂੰ ਨਾਲ ਲੈ ਕੇ ਜੋ ਕਿ ਚੱਲਾਂਗੇ, ਉਹ ਪਾਰਟੀ ਨੂੰ ਫਿਰ ਦੁਬਾਰਾ ਜਿਹੜੀ ਥੋੜ੍ਹਾ ਜਿਹਾ ਥੱਲੇ ਆਈ ਹੈ, ਉਹਨੂੰ ਦੁਬਾਰਾ ਉੱਚਾ ਚੁੱਕਣ ਦਾ ਕੋਸ਼ਿਸ਼ ਕਰਾਂਗੇ।
ਜਥੇਦਾਰ ਸਾਹਿਬ, ਬਹੁਤ ਵਧੀਆ ਤਰੀਕੇ ਨਾਲ ਗੱਲ ਕੀਤੀ। ਤੁਸੀਂ ਦੱਸਿਆ ਕਿ 1990 ਤੋਂ ਤੁਸੀਂ ਪਾਰਟੀ ਦੇ ਨਾਲ ਜੁੜੇ ਹੋ ਤੇ ਵੱਖ-ਵੱਖ ਅਹੁਦਿਆਂ ਤੇ ਜਿਹੜਾ ਕੰਮ ਵੀ ਕੀਤਾ ਔਰ ਬੜੇ ਅਹਿਮ ਅਹੁਦਿਆਂ ਤੇ ਕੰਮ ਕੀਤਾ, ਪਾਰਟੀ ਨੂੰ ਹਮੇਸ਼ਾ ਪਾਰਟੀ ਦੇ ਨਾਲ ਰਹੇ ਤੇ ਪਾਰਟੀ ਨਾਲ ਤੋਰਿਆ ਵੀ ਹੈ। ਪਰ ਪਿਛਲੇ ਕੁਝ ਸਮੇਂ ਤੋਂ ਜਿਵੇਂ ਤੁਸੀਂ ਹੁਣ ਗੱਲ ਕੀਤੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਾਫੀ ਉਥਲ-ਪੁਥਲ ਹੋਈ ਹੈ, ਸਾਨੂੰ ਮਤਲਬ ਕਹਿਣ ਦੀ ਲੋੜ ਨਹੀਂ, ਸਾਰੇ ਲੋਕ ਜਾਣਦੇ ਆ। ਅੱਜ ਤੁਹਾਨੂੰ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਹਾਈ ਕਮਾਂਡ ਵੱਲੋਂ ਜਿਹੜਾ ਤੁਹਾਨੂੰ ਮਾਣ ਬਖਸ਼ਿਆ, ਤੁਸੀਂ ਕਿਸ ਤਰ੍ਹਾਂ ਦੀ ਪਲੈਨਿੰਗ ਦੇ ਨਾਲ ਜਿਹੜਾ ਮੁੜ ਕੇ ਫਿਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਸਰਜੀਤ ਨਹੀਂ ਕਰਦੇ, ਮਤਲਬ ਫਿਰ ਤੋਂ ਦੁਬਾਰਾ ਜਿਹੜੀ ਆ ਇਹਨੂੰ ਫਿਰ ਲੀਹਾਂ ਤੇ ਲਿਆਉਣ ਦੀ ਜਿਹੜੀ ਅਸੀਂ ਗੱਲ ਕਰਦੇ ਹਾਂ, ਕਿਸ ਤਰ੍ਹਾਂ ਦਾ ਪ੍ਰਯਾਸ ਰਹਿਣਗੇ ਤੁਹਾਡੇ ਆਉਣ ਵਾਲੇ ਸਮੇਂ 'ਚ?
ਮੈਂ ਅੱਜ ਮੈਂ ਹੁਸ਼ਿਆਰਪੁਰ ਵੀ ਗਿਆ, ਉਸ ਤੋਂ ਬਾਅਦ ਚੱਬੇਵਾਲ ਵੀ ਹੋ ਕੇ ਆਏ ਹਾਂ, ਸੰਤ ਨਿਰਮਲ ਸਿੰਘ ਭੀਵਾ ਦੇ ਨਗਰ ਵੀ ਗਏ ਹਾਂ, ਔਰ ਉਸ ਤੋਂ ਬਾਅਦ ਹੁਣ ਮਾਲਪੁਰ ਲੱਗ ਪਹੁੰਚੇ ਹਾਂ ਔਰ ਸਾਡੇ ਵਰਕਰਾਂ ਨੂੰ ਮਿਲਣ ਦਾ ਮੌਕਾ ਮਿਲਿਆ।
ਜੀ।
ਵਰਕਰਾਂ ਵਿੱਚ ਬੜੀ ਭਾਰੀ ਉਤਸ਼ਾਹ ਹੈ, ਉਹ ਅਕਾਲੀ ਦਲ ਦੇ ਨਾਲ ਜੁੜਨ ਨੂੰ ਤਿਆਰ ਨੇ, ਜੁੜੇ ਵੀ ਨੇ। ਸਿਰਫ ਸਾਡੇ ਲੀਡਰਾਂ ਵਿੱਚ ਥੋੜ੍ਹੀ ਕਮੀ ਸੀ, ਉਹ ਕਮੀ ਨੂੰ ਅਸੀਂ ਦੂਰ ਕਰਾਂਗੇ ਹੁਣ, ਉਹ ਦੂਰ ਕਰਕੇ ਵਰਕਰਾਂ ਨੂੰ ਦੁਬਾਰਾ ਫਿਰ ਜਿਹੜੀ ਹੈ ਇਸ ਲੀਹ 'ਤੇ ਲਿਆਵਾਂਗੇ।
ਜਥੇਦਾਰ ਸਾਹਿਬ, ਜਿਵੇਂ ਇੱਥੇ ਮਾਲਪੁਰ ਦੇ ਲੋਕਾਂ ਨੇ ਜਿਨ੍ਹਾਂ ਨੇ ਤੁਹਾਡਾ ਅੱਜ ਮਾਣ ਸਨਮਾਨ ਕੀਤਾ, ਉਹਨਾਂ ਦਾ ਕੁਝ ਰੋਸ ਕਹਿ ਸਕਦੇ ਆ, ਕੋਈ ਮਨਮੁਟਾਵ ਕਹਿ ਸਕਦੇ ਆ, ਗਿਲੇ ਸ਼ਿਕਵੇ ਆ, ਹੋਰ ਕੁਝ ਨਹੀਂ ਹੈ। ਜਿਵੇਂ ਉਹਨਾਂ ਨੇ ਦੱਸਿਆ ਮੀਟਿੰਗਸ ਨਹੀਂ ਹੋ ਰਹੀਆਂ ਪਿਛਲੇ ਕਾਫੀ ਸਮੇਂ ਤੋਂ, ਜਿਵੇਂ ਤੁਸੀਂ ਦੱਸ ਰਹੇ ਹੋ, ਤੇ ਹੋਰ ਵੀ ਕਈ ਅਹਿਮ ਪਹਿਲੂਆਂ ਤੇ ਉਹਨਾਂ ਨੇ ਤੁਹਾਡੇ ਨਾਲ ਵਿਚਾਰ ਕੀਤੀ ਹੈ। ਤੁਸੀਂ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਬਦਲਾਅ ਲਿਆਉਣ ਦੀ ਕੋਸ਼ਿਸ਼ ਕਰੋਗੇ ਤਾਂ ਕਿ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਿਛਲੇ ਕਾਫੀ ਸਮੇਂ ਤੋਂ ਡਾਊਨਫਾਲ ਜਾ ਰਹੀ ਹੈ, ਉਹਨੂੰ ਕਿਸ ਤਰ੍ਹਾਂ ਦਾ ਮਤਲਬ ਆਪਣੇ ਜ਼ਿਲ੍ਹੇ ਦੇ ਵਿੱਚ ਗੱਲ?
ਉਹ ਜੋ ਦਾਸ ਨੂੰ ਸੇਵਾ ਬਖਸ਼ੀ ਏ, ਉਹ ਕੋਸ਼ਿਸ਼ ਕਰਾਂਗੇ ਸਾਰੇ ਹਲਕਿਆਂ ਦੇ ਵਿੱਚ ਜਾ ਕੇ, ਹਲਕਿਆਂ ਵਿੱਚ ਜਾਵਾਂਗੇ, ਜੋ ਘਰਾਂ ਵਿੱਚ ਸਾਡੇ ਵਰਕਰ, ਪੁਰਾਣੇ ਵਰਕਰ ਜਿਹੜੇ ਰੋਸ ਕਰਕੇ ਘਰ ਬੈਠੇ ਨੇ, ਉਹਨਾਂ ਨੂੰ ਨਾਲ ਲੈ ਕੇ ਤੁਰਾਂਗੇ ਔਰ ਨਾਲ ਉਹਨਾਂ ਨੂੰ ਮਨਾਵਾਂਗੇ ਵੀ, ਔਰ ਕੋਸ਼ਿਸ਼ ਕਰਾਂਗੇ ਪੂਰੀ ਪਾਰਟੀ ਜਿਹੜੀ ਇਕਜੁੱਟ ਹੋਵੇ, ਇਕਜੁੱਟ ਹੋ ਕੇ ਨਾਲ ਚੱਲ ਕੇ ਜੋ 1997 ਵਾਲਾ ਇਤਿਹਾਸ ਦੁਬਾਰਾ ਰਚਾਂਗੇ।
ਜਥੇਦਾਰ ਸਾਹਿਬ, ਪਿਛਲੇ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਕਾਫੀ ਗੱਲਾਂ ਬਾਤਾਂ ਜਿਹੜੀਆਂ ਅੱਜ ਹੋਇਆ, ਹੁਣ ਕਿਸ ਤਰ੍ਹਾਂ ਦੀ ਇਸ ਵੇਲੇ ਚੱਲ ਰਹੀ ਹੈ?
ਦੇਖੋ, ਜੋ ਸ਼੍ਰੋਮਣੀ ਅਕਾਲੀ ਦਲ ਦੀ ਜੋ ਪੰਥਕ ਪਾਰਟੀ ਏ, ਜਿੰਨੀ ਵੀ ਭਰਤੀ ਜੋ ਪਾਰਟੀ ਨੇ, ਹਾਈਕਮਾਂਡ ਨੇ ਹਲਕਾ ਇੰਚਾਰਜਾਂ ਨੂੰ ਜਾਂ ਜ਼ਿਲ੍ਹੇ 'ਚ ਮਿਲੀ ਸੀ, ਸਾਰਿਆਂ ਨੇ ਭਰਤੀ ਬੜੀ ਇਮਾਨਦਾਰੀ ਦੇ ਨਾਲ ਕੀਤੀ ਔਰ ਉਹਨਾਂ ਨੂੰ ਡੈਲੀਗੇਟ ਬਣਾਏ ਗਏ।
ਜੀ
ਡੈਲੀਗੇਟਾਂ ਨੇ ਬਣਾ ਕੇ ਪਹਿਲੇ ਪੰਜਾਬ ਦਾ ਪ੍ਰਧਾਨ ਚੁਣਿਆ, ਫਿਰ ਉਸ ਤੋਂ ਬਾਅਦ ਹੁਣ ਜ਼ਿਲ੍ਹਿਆਂ ਦੇ ਡੈਲੀਗੇਟਾਂ ਨੇ, ਪਹਿਲੇ ਪੰਜਾਬ ਦੇ ਡੈਲੀਗੇਟਾਂ ਨੇ, ਹੁਣ ਜ਼ਿਲ੍ਹੇ ਦੇ ਡੈਲੀਗੇਟਾਂ ਨੇ ਜੋ ਜ਼ਿਲ੍ਹੇ ਦਾ ਪ੍ਰਧਾਨ ਚੁਣਿਆ।
ਜੀ।
ਸਾਰਾ ਹੀ ਕੰਮ ਜਿਹੜਾ ਪਾਰਟੀ ਦੇ ਜੋ ਮਰਿਆਦਾ, ਜੋ ਕਾਨੂੰਨ ਅਨੁਸਾਰ ਹੋਇਆ ਔਰ ਇੱਦਾਂ ਹੀ ਚੱਲਦਾ ਰਹੇਗਾ। ਔਰ ਹੁਣ ਗਾਂਹ ਜਿਹੜੇ ਨੇ ਆਪਾਂ ਸਰਕਲਾਂ 'ਚ ਜਾ ਕੇ ਸਰਕਲ ਪ੍ਰਧਾਨ ਜੋ ਵੀ ਜ਼ਿਲ੍ਹੇ ਵਿੱਚ ਜਿੱਥੇ ਜਥੇਬੰਦੀ ਉਹ ਵੀ ਬਣਾ ਕੇ ਸਾਰਿਆਂ ਨੂੰ ਵਰਕਰਾਂ ਨੂੰ ਨਾਲ ਲੈ ਕੇ ਚੱਲਾਂਗੇ।
ਜਥੇਦਾਰ ਸਾਹਿਬ, ਪਿਛਲੇ ਸਮੇਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਤੇ ਪਟਨਾ ਸਾਹਿਬ ਦਾ ਵੀ ਵਿਵਾਦ ਜਿਹੜਾ ਕਈ ਤਰ੍ਹਾਂ ਦੀਆਂ, ਕੀ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਤੇ ਉਹਦਾ ਕਿਸ ਤਰ੍ਹਾਂ ਦਾ ਪ੍ਰਭਾਵ ਪਊ?
ਵੇਖੋ ਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਪੰਜ ਪਿਆਰੇ ਹੁੰਦੇ ਨੇ ਉਹ ਕਿਸ ਕੰਮ ਵਾਸਤੇ ਹੁੰਦੇ ਨੇ, ਔਰ ਜੋ ਸਜ਼ਾ ਜਿਹੜੀ ਏ ਇਹ ਅਕਾਲ ਤਖਤ ਸਾਹਿਬ ਤੋਂ ਦਿੱਤੀ ਜਾਂਦੀ ਏ, ਜੋ ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ ਸੁਣਾਇਆ ਜਾਂਦਾ ਹੈ ਉਹਨੂੰ ਸਾਰੀ ਸਿੱਖ ਕੌਮ ਮੰਨਦੀ ਵੀ ਏ ਔਰ ਅੱਗੇ ਵੀ ਮੰਨਿਆ ਤੇ ਮੰਨਾਂਗੇ ਵੀ।
ਜੀ।
ਪਰ ਜਿਹੜੇ ਕੋਈ ਵਿੱਚ ਗਲਤ ਅਨਸਰ ਆ ਕੇ ਜਿਹੜੇ ਕਿ ਸਾਡੀ ਪਾਰਟੀ ਨੂੰ ਢਾਹ ਲਾ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇੱਦਾਂ ਦੀ ਜਿਹੜੀ ਪਾਰਟੀ ਨੂੰ ਢਾਹ ਨਾ ਲਾਈ ਜਾਵੇ ਔਰ ਇਸੇ ਤਰ੍ਹਾਂ ਕੰਮ ਜਿਹੜਾ ਇਹ ਨਾ ਕੀਤਾ ਜਾਵੇ।
ਜਥੇਦਾਰ ਸਾਹਿਬ, ਤੁਸੀਂ ਹੁਣੇ ਹੁਣੇ ਗੱਲ ਕੀਤੀ ਹੈ ਵੀ ਪਾਰਟੀ ਦੇ ਵਿੱਚ ਕਈ ਤਰ੍ਹਾਂ ਦੇ ਇਹੋ ਜਿਹੇ ਲੋਕ ਜਿਹੜੇ ਆ ਗਏ ਆ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਕਿਸ ਨਜ਼ਰੀਏ ਨਾਲ ਦੇਖੋ, ਕਿ ਕਿਵੇਂ ਪਤਾ ਲੱਗੂਗਾ ਵੀ ਇਹ ਪਾਰਟੀ ਦੇ ਵਿੱਚ ਪਾਰਟੀ ਨੂੰ ਕਿਤੇ ਨਾ ਕਿਤੇ ਅੰਦਰੂਨੀ ਤੌਰ ਤੇ ਖੋਰਾ ਲਾ ਰਹੇ ਆ?
ਅਸੀਂ ਤੇ ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਕਰਾਂਗੇ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਬੁੱਧੀ ਤੇ ਬਲ ਬਖਸ਼ੇ ਕਿ ਜੋ ਕਿ ਪਾਰਟੀ 'ਚ ਦੁਬਾਰਾ ਪਾਰਟੀ ਨੂੰ ਆਪਾਂ, ਕਿਉਂਕਿ ਖੇਤਰੀ ਪਾਰਟੀ ਏ, ਇਹ ਪਾਰਟੀ ਜਿਹੜੀ ਇਹ ਪੰਜਾਬ ਨੂੰ ਬਚਾ ਸਕਦੀ ਏ। ਉਹ ਜੋ ਪਿੱਛੇ ਚੱਲ ਰਿਹਾ ਹੈ ਜਾਂ ਸਰਕਾਰ ਬਣੀ ਹੈ, ਆਪਾਂ ਨੂੰ ਪਤਾ ਹੈ ਕਿ ਪੰਜਾਬ ਨੂੰ ਬਹੁਤ ਪਿੱਛੇ ਲੈ ਗਿਆ, ਔਰ ਆਸ ਕਰਦੇ ਹਾਂ ਕਿ ਜਿਹੜੀ ਖੇਤਰੀ ਪਾਰਟੀ ਹੋਂਦ ਵਿੱਚ ਆਵੇ ਔਰ ਜੋ ਕਿ ਪੰਜਾਬ ਨੂੰ ਬੁਲੰਦੀਆਂ ਪਹੁੰਚਾ ਕੇ ਜੋ ਪੰਜਾਬ ਦੇ ਮਸਲੇ ਨੇ ਉਹਨਾਂ ਪਹਿਲ ਦੇ ਆਧਾਰ 'ਤੇ ਕਰਾਇਆ ਜਾਵੇ।
ਜਥੇਦਾਰ ਸਾਹਿਬ, ਹੋਰ ਕੋਈ ਗੱਲ ਇਸ ਗੁਫ਼ਤਗੂ ਦੇ ਦੌਰਾਨ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਚਾਹੇ ਉਹ ਪੰਜਾਬ ਦੀ ਗੱਲ ਹੋਵੇ, ਖੇਤਰੀ ਪਾਰਟੀ ਦੀ ਗੱਲ ਕਰਦੇ, ਚਾਹੇ ਜ਼ਿਲ੍ਹਾ ਹੁਸ਼ਿਆਰਪੁਰ ਦੀ ਹੋਵੇ, ਚਾਹੇ ਪੰਜਾਬ ਦੇ ਸਾਰੇ ਇਲਾਕੇ ਦੀ ਹੋਵੇ, ਕੋਈ ਹੋਰ ਗੱਲ ਕਹਿਣੀ ਚਾਹੁੰਦਾ ਹਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਜਾਂ ਸਰੋਤਿਆਂ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਆ ਜਾਂ ਸੀਨੀਅਰ ਲੀਡਰ?
ਮੈਂ ਤੇ ਇਹੋ ਹੀ ਬੇਨਤੀ ਕਰਾਂਗਾ ਜੀ, ਆਪਾਂ ਸਾਰੇ ਪੰਜਾਬ ਵਿੱਚ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਸਾਰੇ ਬੈਠੇ ਨੇ। ਹੁਣ ਲੋੜ ਹੈ ਆਪਾਂ ਨੂੰ ਇਕਜੁੱਟ ਹੋਣ ਦੀ, ਇਕੱਠਿਆਂ ਹੋ ਕੇ ਪੂਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ ਤੇ ਜੋ ਵੀ ਜਿਹੜੇ ਮਸਲੇ ਨੇ ਪੰਜਾਬ ਦੇ ਜਾਂ ਪੰਜਾਬ ਜਿਹੜਾ ਕਿ ਇਸ ਵੇਲੇ ਪਿੱਛੇ ਜਾ ਰਿਹਾ ਹੈ, ਖੇਤਰੀ ਪਾਰਟੀ ਸਰਕਾਰ ਬਣੇ ਤੇ ਜੋ ਕਿ ਆਪਾਂ ਪੰਜਾਬ ਦੇ ਮਸਲੇ ਹੱਲ ਕਰ ਸਕੀਏ। ਫਿਰ ਮੈਂ ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲੇ ਮੇਰੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਪਾਰਟੀ ਦਾ ਸ਼ੁਕਰਾਨਾ ਵੀ ਕਰਦਾ ਹਾਂ ਜਿਨ੍ਹਾਂ ਨੇ ਦੁਬਾਰਾ ਮੌਕਾ ਦਿੱਤਾ ਹੈ। ਆਸ ਕਰਦਾ ਹਾਂ ਕਿ ਮੈਂ ਜੋ ਕਿ ਆਪਣੇ ਜੋ ਜ਼ਿੰਮੇਵਾਰੀ ਦਿੱਤੀ ਹੈ ਉਹਨੂੰ ਤਨਦੇਹੀ ਦੇ ਨਾਲ ਨਿਭਾਵਾਂਗਾ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਜਥੇਦਾਰ ਲੱਕੀ ਸਾਹਿਬ, ਲਖਵਿੰਦਰ ਸਿੰਘ ਲੱਕੀ, ਜਿਹੜੇ ਜ਼ਿਲ੍ਹਾ ਪ੍ਰਧਾਨ ਸੀਗੇ ਪਹਿਲਾਂ ਰਹੇ ਆ ਤੇ ਹੁਣ ਦਿਹਾਤ ਦੇ ਜ਼ਿਲ੍ਹਾ ਪ੍ਰਧਾਨ ਆ ਤੇ ਮੈਂਬਰ ਕੋਰ ਕਮੇਟੀ ਆ। ਸ਼੍ਰੋਮਣੀ ਅਕਾਲੀ ਦਲ ਦੀ ਹਾਈ ਕਮਾਂਡ ਵੱਲੋਂ ਇਹਨਾਂ ਨੂੰ ਬਣਾਇਆ, ਵੱਖ-ਵੱਖ ਅਹਿਮ ਅਹੁਦਿਆਂ ਤੇ ਕੰਮ ਵੀ ਕੀਤਾ ਤੇ ਹੁਣ ਵੀ ਗਾਂਹ ਕਰ ਰਹੇ। ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਕਿਸ ਤਰ੍ਹਾਂ ਦੀ ਮਨਸ਼ਾ ਆ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਬਹੁਤ ਸਾਰੇ ਲੋਕ ਪਾਰਟੀ ਨੂੰ ਖੋਰਾ ਲਾ ਰਹੇ, ਉਹਨਾਂ ਨੂੰ ਕਿਵੇਂ ਦੇਖਣਾ ਤੇ।